Thank you, Jesus. Hallelujah. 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 ਧੰਨਵਾਦ ਪਰਮੇਸ਼ਰ, ਜ਼ਿੰਦਾ ਸਾਮਰਥੀ ਖੁਦਾਵੰਦ ਖੁਦਾ। ਪਿਤਾ ਪ੍ਰਭੂ ਯੀਸ਼ੂ ਮਸੀਹ, ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣੇ ਲਾਰਡ, ਆਪਣੇ ਕਦਮਾਂ ਨੂੰ ਚੌਕਸੀ ਦੇ ਨਾਲ ਰੱਖਦਿਆਂ ਹੋਇਆਂ ਖੁਦਾਵੰਦ, ਇਸ ਪਲ ਦੀ ਖੁਸ਼ੀ ਨੂੰ ਡਰਦੇ ਔਰ ਕੰਬਦੇ ਮਨਾਉਂਦੇ ਹੋਏ ਤੇਰਾ ਧੰਨਵਾਦ ਕਰਦੇ ਹੋਇਆਂ, ਕਿਉਂਕਿ ਪਿਤਾ ਸਾਨੂੰ ਹਜ਼ਾਰ ਦਿਨਾਂ ਨਾਲੋਂ ਦਿਨ ਇਹ ਚੰਗਾ ਕਿ ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਏ ਹਾਂ। ਸੋ ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਜਿੰਨੇ ਜਾਣੇ ਅੱਜ ਦੀ ਇਸ ਪ੍ਰਾਰਥਨਾ ਨਾਲ ਜੁੜ ਚੁੱਕੇ ਹਾਂ, ਪਰਮੇਸ਼ਰ ਦੇ ਅੱਗੇ ਕਹਿੰਦੇ ਹਾਂ ਕਿ ਪਰਮੇਸ਼ਰ, ਅਸੀਂ ਤੇਰਾ ਧੰਨਵਾਦ ਕਰਦੇ ਹਾਂ ਅੱਜ ਦੇ ਦਿਨ ਦੇ ਲਈ, ਜੋ ਇੱਕ ਵਾਰ ਫਿਰ ਤੋਂ ਤੂੰ ਆਪਣੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਮੈਨੂੰ ਲੈ ਕੇ ਆਂਦਾ। ਪਿਤਾ, ਤੂੰ ਮੈਨੂੰ ਬਲੈਸ ਕਰ ਰਿਹਾ ਪਰਮੇਸ਼ਰ ਖੁਦਾਵੰਦ, ਇਹ ਤੇਰੀ ਦਇਆ, ਤੇਰੀ ਕਰੁਣਾ, ਜੋ ਅਸੀਂ ਆਏ ਨਹੀਂ ਬਲਕਿ ਲਿਆਏ ਗਏ ਹਾਂ ਪਰਮੇਸ਼ਰ, ਨਾ ਤਾਂ ਬਲ ਨਾਲ, ਨਾ ਤਾਂ ਸ਼ਕਤੀ ਨਾਲ, ਪਰ ਤੇਰੀ ਆਤਮਾ ਦੇ ਦੁਆਰਾ। ਪਿਤਾ ਖੁਦਾਵੰਦ, ਅਸੀਂ ਤੇਰੀ ਜ਼ਿੰਦਾ ਪ੍ਰੈਜ਼ੈਂਸ 'ਚ ਤੇਰਾ ਆਨਰ ਕਰਦੇ ਹਾਂ। ਅਸੀਂ ਜਾਣਦੇ ਉਹ ਹਜ਼ੂਰੀ ਆ, ਉਹ ਪ੍ਰੈਜ਼ੈਂਸ ਆ ਪਰਮੇਸ਼ਰ ਖੁਦਾਵੰਦ, ਜਿੱਥੇ ਆ ਕੇ ਜ਼ਿੰਦਗੀਆਂ, ਹਾਲਾਤ ਪਰਮੇਸ਼ਰ ਤੂੰ ਜਨਰੇਸ਼ਨ ਤੱਕ ਸੇਵ ਨਹੀਂ ਛੱਡਦਾ। ਸਭ ਜਣ ਕਹਿਣਾ ਸ਼ੁਰੂ ਕਰੋ ਕਿ ਖੁਦਾਇਆ, ਮੈਂ ਵਿਸ਼ਵਾਸ ਕਰਦਾ ਕਿ ਤੂੰ ਅੱਜ ਮੇਰੇ ਹਾਲਾਤਾਂ ਨੂੰ, ਮੇਰੇ ਜਨਰੇਸ਼ਨ ਤੱਕ ਤੂੰ ਮੈਨੂੰ ਛੂਏਗਾ। ਖੁਦਾਵੰਦ, ਤੂੰ ਮੇਰੀ ਇੱਕ ਇੱਕ ਚੀਜ਼ ਨੂੰ ਛੂ ਕੇ ਬਲੈਸ ਕਰੇਗਾ। ਤੂੰ ਮੇਰੇ ਤੇ ਅਨੁਗ੍ਰਹਿ ਕਰੇਗਾ ਪਰਮੇਸ਼ਰ, ਤੂੰ ਮੇਰੇ ਤੇ ਦਇਆ ਕਰੇਗਾ, ਕਿਉਂਕਿ ਤੇਰੇ ਵਚਨ 'ਚ ਲਿਖਿਆ ਤੂੰ ਦਇਆ ਦਾ ਸਾਗਰ ਹੈ ਪਰਮੇਸ਼ਰ, ਤੂੰ ਮਾਫੀ ਦੇਣ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ, ਤੂੰ ਚੰਗਾ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰਦ ਖੁਦਾ, ਤੂੰ ਛੁਡਾਉਣ ਵਾਲਾ ਪਰਮੇਸ਼ਰ ਹੈ ਸਾਮਰਥੀ ਖੁਦਾਵੰਦ ਖੁਦਾ। ਹੇ ਪਿਤਾ, ਤੂੰ ਸਭ ਮੁਹੱਈਆ, ਤੂੰ ਸਭ ਚੀਜ਼ਾਂ ਨੂੰ ਪਰਮੇਸ਼ਰ ਪੂਰਾ ਕਰਨ ਵਾਲਾ ਪਰਮੇਸ਼ਰ ਹੈ ਖੁਦਾਵੰਦ। ਅਸੀਂ ਤੇਰਾ ਧੰਨਵਾਦ ਕਰਦੇ ਹਾਂ ਪਰਮੇਸ਼ਰ, ਔਰ ਅਸੀਂ ਅੰਮ੍ਰਿਤ ਵੇਲੇ ਤਿਆਰੀ ਕਰਕੇ ਪਿਤਾ ਤੇਰੀ ਉਡੀਕ ਵਿੱਚ ਬੈਠੇ ਹਾਂ। ਪਿਤਾ, ਅਸੀਂ ਆਪਣੇ ਆਪ ਨੂੰ ਤੇਰੇ ਅੱਗੇ ਸਮਰਪਿਤ ਕਰਦੇ, ਸਰੈਂਡਰ ਕਰਦੇ ਹਾਂ, ਤੇਰੇ ਅੱਗੇ ਝੁਕਾ ਦਿੰਦੇ ਹਾਂ ਪਰਮੇਸ਼ਰ। ਆਪਣੀ ਇੱਕ ਇੱਕ ਚੀਜ਼ ਨੂੰ ਤੇਰੇ ਹੱਥਾਂ 'ਚ, ਤੇਰੇ ਲਹੂ 'ਚ ਦਿੰਦੇ ਹਾਂ ਪਰਮੇਸ਼ਰ, ਤਾਂ ਕਿ ਖੁਦਾਇਆ ਤੇਰੀ ਦਇਆ ਨੂੰ ਮੈਂ ਦੇਖ ਸਕਾਂ। ਔਰ ਵਚਨ ਦੇ ਵਿੱਚ ਲਿਖਿਆ ਖੁਦਾਵੰਦ ਕਿ ਤੇਰਾ ਕ੍ਰੋਧ ਪਲ ਭਰ ਦਾ, ਪਰ ਤੇਰੀ ਦਇਆ ਜੋ ਜੀਵਨ ਭਰ ਦੀ ਆ। ਤੇਰੀ ਅੱਜ ਉਸ ਦਇਆ ਨੂੰ ਮੈਂ ਦੇਖਾਂ, ਤੇਰੀ ਉਸ ਅਨੁਗ੍ਰਹਿ ਨੂੰ ਮੈਂ ਦੇਖਾਂ ਪਰਮੇਸ਼ਰ, ਆਪਣੇ ਘਰਾਣਿਆਂ ਤੇ, ਆਪਣੇ ਬੱਚਿਆਂ ਤੇ, ਆਪਣੇ ਫਾਈਨੈਂਸ ਤੇ ਪਰਮੇਸ਼ਰ, ਆਪਣੀ ਹੈਲਥ ਤੇ, ਆਪਣੀਆਂ ਸੋਚਾਂ ਤੇ, ਆਪਣੇ ਤਨ ਮਨ ਤੇ ਪਰਮੇਸ਼ਰ, ਆਪਣੀ ਮੈਰਿਡ ਲਾਈਫ ਤੇ, ਆਪਣੇ ਪੇਟ ਦੇ ਫਲ ਤੇ ਪਰਮੇਸ਼ਰ, ਆਪਣੇ ਗਰਭ ਦੇ ਉੱਤੇ ਖੁਦਾਵੰਦ ਖੁਦਾ, ਮੈਂ ਇੱਕ ਇੱਕ ਚੀਜ਼ ਨੂੰ ਦੇਖਾਂ ਖੁਦਾਵੰਦ, ਤੇਰੀ ਦਇਆ, ਤੇਰੀ ਭਲਾਈ ਨੂੰ ਮੈਂ ਇੱਕ ਇੱਕ ਚੀਜ਼ ਦੇ ਉੱਤੇ ਦੇਖਾਂ ਸਾਮਰਥੀ ਪਰਮੇਸ਼ਰ। ਮੈਂ ਤੇਰਾ ਧੰਨਵਾਦ ਕਰਦਾ, ਮੈਂ ਤੇਰਾ ਧੰਨਵਾਦ ਕਰਦੀ ਹਾਂ ਪਰਮੇਸ਼ਰ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਲਈ। ਸਭ ਜਨ ਆਪਣੇ ਹੋਠਾਂ ਨੂੰ ਖੋਲ੍ਹਦੇ ਹਾਂ, ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਚ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ, ਕਿਉਂਕਿ ਪੌਲੁਸ ਨੇ ਦੱਸਿਆ ਵਚਨ ਦੇ ਵਿੱਚ ਕਿ ਉਹਨੇ ਗੈਰ ਜ਼ੁਬਾਨ ਚ ਪ੍ਰਾਰਥਨਾ ਕਰਨੀ ਸ਼ੁਰੂ ਕਰੋ।
ਔਰ ਸੰਤ ਪੌਲੁਸ ਨੇ ਸਭ ਤੋਂ ਅਧਿਕ ਗੈਰ ਜ਼ੁਬਾਨ 'ਚ ਪ੍ਰਾਰਥਨਾ ਕੀਤੀ ਔਰ ਅਸੀਂ ਵਚਨ ਦੇ ਵਿੱਚ ਦੇਖਦੇ ਕਿ ਸਭ ਤੋਂ ਅਧਿਕ ਉਹਨੇ ਕੰਮ ਪਰਮੇਸ਼ਰ ਦੇ ਕੀਤੇ, ਸਭ ਤੋਂ ਜ਼ਿਆਦੀਆਂ ਕਲੀਸਿਆਵਾਂ ਉਹਨੇ ਸਥਾਪਿਤ ਕੀਤੀਆਂ, ਸਭ ਤੋਂ ਜ਼ਿਆਦੀਆਂ ਰੂਹਾਂ ਸੰਤ ਪੌਲੁਸ ਨੇ ਬਚਾਈਆਂ। ਸੋ ਗੈਰ ਜ਼ੁਬਾਨ ਸਾਡਾ ਹਥਿਆਰ ਹੈ ਜਿਹਨੂੰ ਕੋਈ ਨਹੀਂ ਸਮਝ ਸਕਦਾ, ਜਿਹਦੇ ਦੁਆਰਾ ਤੁਸੀਂ ਆਪਣੇ ਜੀਵਿਤ ਪਰਮੇਸ਼ਰ ਦੇ ਨਾਲ ਭੇਤ ਦੀਆਂ ਗੱਲਾਂ ਨੂੰ ਕਰਦੇ ਆ ਔਰ ਆਪਣੀ ਆਉਣ ਵਾਲੀ ਹਰ ਮੁਸੀਬਤ ਨੂੰ ਟਾਲਦੇ ਹੋ ਔਰ ਆਪਣੀ ਹਰ ਇੱਕ ਚੀਜ਼ ਨੂੰ ਤੁਸੀਂ ਬਲੈਸ ਕਰਦੇ ਆ। ਸੋ ਸਭ ਜਨ ਮੰਗਣਾ ਸ਼ੁਰੂ ਕਰੋ ਕਿ ਪਰਮੇਸ਼ਰ, ਜੀਵਿਤ ਪਰਮੇਸ਼ਰ, ਮੇਰੇ ਜ਼ਿੰਦਾ ਖੁਦਾਵੰਦ ਪਿਤਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਵਿੱਚ ਖੁਦਾਵੰਦ ਤੇਰਾ ਆਤਮਾ ਮੇਰੇ ਉੱਤੇ ਉਤਰੇ। ਪਵਿੱਤਰ ਆਤਮਾ ਦਾ ਅਸੀਂ ਸਵਾਗਤ ਕਰਦੇ ਹਾਂ, ਪਵਿੱਤਰ ਆਤਮਾ ਦਾ ਅਸੀਂ ਆਨਰ ਕਰਦੇ ਹਾਂ। ਹੋਲੀ ਸਪਿਰਿਟ, ਅਸੀਂ ਤੁਹਾਨੂੰ ਮਹਿਮਾ ਦਿੰਦੇ ਹਾਂ, ਅਸੀਂ ਤੁਹਾਨੂੰ ਜਲਾਲ ਦਿੰਦੇ ਹਾਂ, ਕਿਉਂਕਿ ਜਿੱਥੇ ਤੁਸੀਂ ਉੱਥੇ ਹੀ ਆਜ਼ਾਦੀ ਆ। ਪਿਤਾ, ਅੱਜ ਤੇਰੇ ਆਉਣ ਦੇ ਦੁਆਰਾ ਮੇਰੇ ਜੀਵਨ ਚੋਂ ਸਾਰੇ ਬੰਧਨ ਤੋੜ ਦੇ ਪਿਤਾ, ਜੋ ਮੈਨੂੰ ਤੇਰੇ ਆਤਮਾ ਨਾਲ ਭਰਨ ਤੋਂ ਰੋਕਦੇ ਆ ਪਰਮੇਸ਼ਰ, ਜੋ ਮੈਨੂੰ ਤੇਰੇ ਦਾਨਾਂ ਤੇ ਵਰਦਾਨਾਂ ਦੇ ਨਾਲ ਭਰਨ ਤੋਂ ਰੋਕਦੇ ਆ ਪਰਮੇਸ਼ਰ। ਖੁਦਾਵੰਦ, ਅੱਜ ਤੇਰੀ ਫਾਇਰ ਦੇ ਦੁਆਰਾ ਉਸ ਸਾਰੇ ਬੰਧਨ ਤੋੜ ਦੇ ਆਪਣੀ ਆਤਮਾ ਦੇ ਦੁਆਰਾ ਖੁਦਾਵੰਦ। ਔਰ ਅੱਜ ਮੈਂ ਤੇਰੀ ਗੈਰ ਜ਼ੁਬਾਨ ਦੇ ਨਾਲ ਭਰ ਜਾਵਾਂ ਪਰਮੇਸ਼ਰ, ਅੱਜ ਮੈਂ ਤੇਰੇ ਮਸਹ ਦੇ ਨਾਲ ਭਰ ਜਾਵਾਂ ਖੁਦਾਵੰਦ ਖੁਦਾ। ਅੱਜ ਮੇਰੇ ਹੋਠਾਂ ਤੇ ਤੇਰਾ ਪਹਿਰਾ ਉਤਰੇ ਪਿਤਾ, ਤੇਰੀ ਫਾਇਰ ਮੇਰੇ ਹੋਠਾਂ ਨੂੰ ਟੱਚ ਕਰੇ ਔਰ ਰਾਈਟ now ਮੈਂ ਤੇਰੇ ਅਭਿਸ਼ੇਕ ਦੇ ਨਾਲ, ਮੈਂ ਤੇਰੀ ਗਲੋਰੀ ਦੇ ਨਾਲ ਭਰ ਜਾਵਾਂ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰਾ ਬਾ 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 ਰੋਬੋਰੋ ਯੋਕੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਰਾ ਬਾ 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 ਯਾਕਾ ਨਾ ਲਾ ਰਾ ਬਾ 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 ਟੋਕ ਟੋਕ ਰੋਕੋ ਕੋਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਰਾ ਬਾ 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 ਯਾਕਾ ਨਾ ਲਾ ਰਾ ਬਾਰਾ ਰੋਬੋਰੋ ਯੋਕੋਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰੇ ਬੋਰੋ ਸ਼ੇਕੇ ਤੇ ਨੇ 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 ਮੇ ਯੋਕੋਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਰਾ ਬਾ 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 ਯਾਕਾ ਨਾ ਲਾ ਰਾ ਬਾ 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 ਰੋਬੋਰੋ ਯੋਕੋਤੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਖੁਦਾਵੰਦ, ਮੈਂ ਪ੍ਰਾਰਥਨਾ ਕਰਦੀ ਤੇਰੇ ਜੀਵਿਤ ਨਾਮ ਚ, ਸਭ ਸ਼ਕਤੀਮਾਨ ਜ਼ਿੰਦਾ ਪਿਆਰੇ ਪਿਤਾ ਪ੍ਰਭੂ ਯੀਸ਼ੂ ਮਸੀਹ, ਜਿੱਦਾਂ ਹੀ ਲੋਕ ਆਪਣੇ ਹੋਠਾਂ ਨੂੰ ਖੋਲ ਕੇ ਤੇਰੇ ਅੱਗੇ ਪ੍ਰਾਰਥਨਾ ਕਰ ਰਹੇ ਪਿਤਾ, ਜਿੰਨੇ ਜਨ ਗੈਰ ਜ਼ੁਬਾਨ ਚ ਪ੍ਰਾਰਥਨਾ ਕਰ ਰਹੇ, ਤੇਰਾ ਮਸਹ ਉਹਨਾਂ ਤੇ ਉਤਰੇ। ਜੋ ਜਨ ਨਹੀਂ ਬੋਲ ਪਾ ਰਹੇ ਪਰਮੇਸ਼ਰ, ਤੇਰੇ ਵਰਦਾਨ ਜਿਨ੍ਹਾਂ ਦੇ ਵਿੱਚ ਨਹੀਂ ਆ ਰਾਈਟ now, ਤੇਰਾ ਆਤਮਾ ਉਹਨਾਂ ਨੂੰ ਟੱਚ ਕਰੇ, ਤੇਰੇ ਦਾਨਾਂ ਵਰਦਾਨਾਂ ਦੇ ਨਾਲ ਉਹਨਾਂ ਨੂੰ ਭਰੇ ਪਰਮੇਸ਼ਰ। ਉਹਨਾਂ ਦੇ ਉੱਤੇ ਤੇਰੇ ਗੈਰ ਜ਼ੁਬਾਨ ਦਾ ਮਸਹ ਉਤਰੇ ਪਿਤਾ, ਉਹਨਾਂ ਤੇ ਤੇਰੇ ਉਹਨਾਂ ਤੇ ਤੇਰੀ ਫਾਇਰ ਉਤਰੇ ਪਰਮੇਸ਼ਰ, ਉਹਨਾਂ ਦੇ ਹੋਠਾਂ ਤੇ ਤੇਰੇ ਪਵਿੱਤਰ ਆਤਮਾ ਦਾ ਮਸਹ ਉਤਰੇ ਖੁਦਾਵੰਦ ਖੁਦਾ।
ਰਾਈਟ ਨਾਓ ਪਵਿੱਤਰ ਆਤਮਾ, ਤੇਰੀ ਸਾਮਰਥ ਤੇਰੇ ਲੋਕਾਂ ਨੂੰ ਟੱਚ ਕਰੇ ਖੁਦਾਵੰਦ ਖੁਦਾ, ਤੇਰਾ ਅਭਿਸ਼ੇਕ ਤੇਰੇ ਲੋਕਾਂ ਨੂੰ ਟੱਚ ਕਰੇ ਪਰਮੇਸ਼ਰ। ਮੈਂ ਤੇਰੇ ਦਾਸੀ ਹੋਣ ਦੇ ਨਾਤੇ ਪਰਮੇਸ਼ਰ, ਜੋ ਅਧਿਕਾਰ ਤੂੰ ਮੈਨੂੰ ਦਿੱਤੇ ਆ ਖੁਦਾਵੰਦ ਖੁਦਾ, ਜੋ ਅਥਾਰਟੀ ਤੂੰ ਮੈਨੂੰ ਦਿੱਤੀ ਆ ਪਰਮੇਸ਼ਰ, ਅੱਜ ਉਸੇ ਹੀ ਅਧਿਕਾਰ ਦੇ ਦੁਆਰਾ ਪਰਮੇਸ਼ਰ ਮੈਂ ਪ੍ਰਾਰਥਨਾ ਕਰਦੀ ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਕਿ ਅੱਜ ਤੇਰੇ ਲੋਕ ਤੇਰੀ ਗੈਰ ਜ਼ੁਬਾਨ ਦੇ ਨਾਲ ਭਰ ਜਾਣ, ਅੱਜ ਤੇਰੇ ਲੋਕ ਦੂਤਾਂ ਦੀਆਂ ਬੋਲੀਆਂ ਬੋਲਣ ਪਰਮੇਸ਼ਰ। ਰਾਈਟ ਨਾਓ ਪਰਮੇਸ਼ਰ, ਇਹਨਾਂ ਦੇ ਹੋਠਾਂ ਤੇ ਤੇਰੇ ਦੂਤਾਂ ਦੀਆਂ ਬੋਲੀਆਂ ਆਉਣ, ਤੇਰੇ ਸਵਰਗ ਦੂਤ ਇਹਨਾਂ ਨੂੰ ਟੱਚ ਕਰਨ ਪਰਮੇਸ਼ਰ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ, ਇਹਨਾਂ ਦੇ ਹੋਠਾਂ ਤੇ ਤੇਰੀ ਫਾਇਰ ਉਤਰੇ ਖੁਦਾਵੰਦ, ਬੰਧਨ ਟੁੱਟਣ ਤੇਰੇ ਅਭਿਸ਼ੇਕ ਦੇ ਕਾਰਨ ਖੁਦਾਵੰਦ ਖੁਦਾ, ਹਰ ਇੱਕ ਰੂਹ ਪਰਮੇਸ਼ਰ ਅੱਜ ਤੇਰੀ ਆਤਮਾ ਦੇ ਨਾਲ ਭਰ ਜਾਵੇ। ਜਿਸ ਤਰ੍ਹਾਂ ਤੂੰ ਕਿਹਾ ਖੁਦਾਵੰਦ, ਮੈਂ ਅੰਤ ਦੇ ਦਿਨਾਂ 'ਚ ਆਪਣੇ ਆਤਮਾ ਨੂੰ ਆਪਣੇ ਲੋਕਾਂ ਦੇ ਉੱਤੇ ਪਾਣੀ ਦੀ ਤਰ੍ਹਾਂ ਬਹਾ ਦੇਵਾਂਗਾ। ਅੱਜ ਉਹੀ ਆਤਮਾ ਜੋ ਰਸੂਲਾਂ ਦੇ ਉੱਤੇ ਉਤਰਿਆ, ਅੱਜ ਉਹੀ ਤੇਰਾ ਮਸਹ ਤੇਰੇ ਹੋਰ ਲੋਕਾਂ ਤੇ ਉਤਰੇ ਪਰਮੇਸ਼ਰ। ਏ ਪਿਤਾ, ਤੇਰੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਭਰ ਜਾਣ ਪਰਮੇਸ਼ਰ। ਰਾਈਟ ਨਾਓ ਮੈਂ ਪ੍ਰਾਰਥਨਾ ਕਰਦੀ ਤੁਹਾਡੇ ਹੋਠ ਐਸੇ ਵਕਤ ਪਰਮੇਸ਼ਰ ਦੇ ਦੂਤਾਂ ਦੀ ਜ਼ੁਬਾਨਾਂ ਦੇ ਨਾਲ ਭਰ ਜਾਣ, ਪਰਮੇਸ਼ਰ ਦੇ ਆਤਮਾ ਦੇ ਨਾਲ ਤੁਸੀਂ ਭਰ ਜਾਓ, ਤੁਹਾਡੇ ਹੋਠ ਤੁਹਾਡੀਆਂ ਜ਼ੁਬਾਨਾਂ ਮਸਹ ਕੀਤੀਆਂ ਜਾਣ। ਰਾਈਟ ਨਾਓ ਪਰਮੇਸ਼ਰ ਦਾ ਆਤਮਾ ਤੁਹਾਨੂੰ ਗੈਰ ਜ਼ੁਬਾਨ ਦੇ ਨਾਲ ਭਰੇ, ਤੁਹਾਡੇ ਹੋਠ ਮਸਹ ਹੋਣ, ਤੁਹਾਡੀਆਂ ਜ਼ੁਬਾਨਾਂ ਮਸਹ ਹੋਣ। ਸ਼ੱਕ ਨਹੀਂ, ਵਿਸ਼ਵਾਸ ਕਰਨਾ, ਕਿਉਂਕਿ ਵਿਸ਼ਵਾਸ ਕਰਨ ਵਾਲਿਆਂ ਦੇ ਲਈ ਸਭੋ ਕੁਝ ਹੋ ਜਾਂਦਾ। ਔਰ ਕਹਿਣਾ ਕਿ ਪਰਮੇਸ਼ਰ, ਮੈਂ ਯੀਸ਼ੂ ਮਸੀਹ ਦੇ ਨਾਮ ਦੇ ਉੱਤੇ ਵਿਸ਼ਵਾਸ ਕਰਦਾ, ਜੋ ਪਰਮੇਸ਼ਰ ਜੋ ਸਭ ਦੇਵੀ ਦੇਵਤਿਆਂ ਚੋਂ ਮਹਾਨ ਹੈ, ਜਿਹਦੇ ਤੁਲ ਜਿਹਦੇ ਸਮਾਨ ਕੋਈ ਨਹੀਂ ਆ। ਅੱਜ ਉਹੀ ਜ਼ਿੰਦਾ ਪਰਮੇਸ਼ਰ ਦੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆ ਔਰ ਮੈਂ ਵਿਸ਼ਵਾਸ ਕਰਦਾ ਕਿ ਤੂੰ ਮੈਨੂੰ ਆਪਣੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਭਰ ਚੁੱਕਿਆ ਪਰਮੇਸ਼ਰ, ਤੂੰ ਮੈਨੂੰ ਭਰ ਰਿਹਾ ਖੁਦਾਵੰਦ ਖੁਦਾ। ਰਾਈਟ ਨਾਓ ਖੁਦਾਵੰਦ, ਜਿਸ ਤਰ੍ਹਾਂ ਤੇਰੇ ਲੋਕ ਵਿਸ਼ਵਾਸ ਨਾਲ ਭਰ ਕੇ ਪ੍ਰਾਰਥਨਾ ਕਰ ਰਹੇ ਆ, ਤੇਰਾ ਮਸਹ ਤੇਰੇ ਲੋਕਾਂ ਤੇ ਉਤਰੇ, ਤੇਰੀ ਫਾਇਰ ਤੇਰੇ ਲੋਕਾਂ ਤੇ ਉਤਰੇ, ਤੇਰੀ ਗੈਰ ਜ਼ੁਬਾਨ ਦੇ ਨਾਲ ਤੇਰੇ ਲੋਕ ਭਰ ਜਾਣ ਪਰਮੇਸ਼ਰ, ਤੇਰਾ ਅਭਿਸ਼ੇਕ ਤੇਰੇ ਲੋਕਾਂ ਤੇ ਆਵੇ, ਤੇਰਾ ਗ੍ਰੇਸ ਤੇਰੇ ਲੋਕਾਂ ਤੇ ਆਵੇ। Fire the Holy Ghost, fire the Holy Ghost, fire the Holy Ghost, fire the ਹੋਰ ਜਾ ਭਰ ਜਾਓ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ ਭਰ ਜਾਓ, ਉਹਦੇ ਮਸਹ ਦੇ ਨਾਲ ਭਰ ਜਾਓ, ਉਹਦੀ ਫਾਇਰ ਦੇ ਨਾਲ। ਰਾਈਟ ਨਾਓ ਉਹਦਾ ਮਸਹ ਤੁਹਾਡੇ ਤੇ ਉਤਰੇ, ਦੂਤਾਂ ਨੂੰ ਟੱਚ ਕਰਨ, ਟੱਚ ਕਰਨ, ਟੱਚ ਕਰਨ, ਉਹਦੀ ਫਾਇਰ ਤੁਹਾਡੇ ਤੇ ਉਤਰੇ, ਉਹਦੀ ਫਾਇਰ ਤੁਹਾਡੇ ਤੇ ਉਤਰੇ, ਉਹਦੀ ਫਾਇਰ ਤੁਹਾਡੇ ਤੇ ਉਤਰੇ। ਸ਼ੁੱਧ ਮਨ ਵਾਲੇ ਕਹਿੰਦੇ ਉਹਦਾ ਦਰਸ਼ਨ ਪਾਉਂਦੇ। ਰਾਈਟ ਨਾਓ ਅੱਜ ਉਹਦਾ ਪਰਮੇਸ਼ਰ ਦਾ ਆਤਮਾ, ਪਰਮੇਸ਼ਰ ਦਾ ਰੂਹ ਤੁਹਾਨੂੰ ਦਰਸ਼ਨਾਂ ਦੇ ਵਿੱਚ ਲੈ ਕੇ ਜਾਵੋ ਔਰ ਤੁਸੀਂ ਅੱਜ ਆਪਣੇ ਪਰਮੇਸ਼ਰ ਨੂੰ ਦੇਖ ਪਾਵੋ, ਉਹਦੇ ਮਸਹ ਨੂੰ ਦੇਖ ਪਾਓ, ਉਹਦੀ ਅਨੋਇੰਟਿੰਗ ਨੂੰ ਤੁਸੀਂ ਫੀਲ ਕਰ ਪਾਓ, ਉਹਦਾ ਮਸਹ ਤੁਹਾਨੂੰ ਟੱਚ ਕਰੇ, ਤੁਹਾਨੂੰ ਦੇਖੇ, ਤੁਹਾਨੂੰ ਛੂਏ ਔਰ ਤੁਹਾਡੀਆਂ ਲਾਈਫਾਂ 'ਚ ਵੱਡੇ ਕੰਮਾਂ ਨੂੰ ਕਰੇ। ਪ੍ਰਭੂ ਯੀਸ਼ੂ ਮਸੀਹ ਦੇ ਨਾਮ 'ਚ ਉਹਦਾ ਮਸਹ ਸਾਰੇ ਜੂਲੇ ਤੁਹਾਡੀਆਂ ਲਾਈਫਾਂ 'ਚੋਂ ਤੋੜਨ। ਅੱਜ ਉਹਦੀ ਅਨੋਇੰਟਿੰਗ ਦੇ ਦੁਆਰਾ ਭਰ ਜਾਓ, ਭਰ ਜਾਓ ਉਹਦੇ ਅਭਿਸ਼ੇਕ ਦੇ ਦੁਆਰਾ, ਭਰ ਜਾਓ ਉਹਦੇ ਗਲੋਰੀ ਦੇ ਦੁਆਰਾ, ਭਰ ਜਾਓ ਉਹਦੇ ਅਭਿਸ਼ੇਕ ਦੇ ਦੁਆਰਾ। ਰਾਈਟ ਨਾਓ, ਰਾਈਟ ਨਾਓ ਪਵਿੱਤਰ ਆਤਮਾ ਟੱਚ ਕਰ, ਟੱਚ ਕਰ, ਟੱਚ ਕਰ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ।
ਰੱਬਾ ਬਾਬਾ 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 ਯਾਕਾ ਲਾ ਰੱਬਾ ਬਾਬਾ ਬਾਬਾ ਬਾਬਾ। ਅੱਜ ਮੇਰਾ ਫੇਥ ਆ ਕਿ ਜਿੱਦਾਂ ਹੀ ਤੁਸੀਂ ਅੱਜ ਪਰਮੇਸ਼ਰ ਦੀ ਪ੍ਰੈਜ਼ੈਂਸ 'ਚ ਆਪਣੇ ਹੋਠਾਂ ਨੂੰ ਖੋਲ ਕੇ ਪ੍ਰਾਰਥਨਾ ਕਰ ਰਹੇ ਆ, ਤੁਸੀਂ ਮੰਗ ਰਹੇ ਕਿ ਖੁਦਾਵੰਦ, ਅੱਜ ਤੇਰੇ ਦੂਤਾਂ ਦੀਆਂ ਬੋਲੀਆਂ ਮੇਰੇ ਤੇ ਆਉਣ। ਪਿਤਾ, ਇਸ ਅੰਮ੍ਰਿਤ ਵੇਲੇ ਤੇਰਾ ਆਤਮਾ ਮੈਨੂੰ ਟੱਚ ਕਰੇ। ਅੱਜ ਇਸ ਅੰਮ੍ਰਿਤ ਵੇਲੇ ਪਰਮੇਸ਼ਰ, ਤੂੰ ਮੇਰੇ ਸਾਰੇ ਬੰਧਨ ਤੋੜ ਦੇ। ਅੱਜ ਤੁਸੀਂ ਆਪਣੇ ਵੈਰੀਆਂ ਨੂੰ ਸ਼ਰਮਿੰਦਿਆਂ ਹੋਇਆਂ ਦੇਖੋਗੇ। ਅੱਜ ਡੈਵਲ ਦੀਆਂ ਸਾਰੀਆਂ ਯੋਜਨਾਵਾਂ ਨੂੰ ਗਿਰਦਿਆਂ ਹੋਇਆਂ ਦੇਖੋਗੇ, ਸ਼ਰਮਿੰਦਾ ਹੁੰਦਾ ਹੋਇਆ ਦੇਖੋਗੇ, ਉਹਦੀ ਇੱਕ ਇੱਕ ਪਲੈਨਿੰਗ ਨੂੰ ਟੁੱਟਦਿਆਂ ਹੋਇਆਂ ਦੇਖੋਗੇ। ਜੋ ਤੁਹਾਨੂੰ ਸ਼ਰਮਿੰਦਾ ਕਰਨ ਚਾਹਣਾ ਹੈ, ਮੈਂ ਯਿਸੂ ਮਸੀਹ ਦੇ ਨਾਮ 'ਚ ਪ੍ਰਾਰਥਨਾ ਕਰਦੀ ਕਿ ਉਹ ਖੁਦ ਸ਼ਰਮਿੰਦੇ ਹੋਣ ਯਿਸੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਖੁਦਾ, ਕੋਈ ਸ਼ਰਮਿੰਦਗੀ ਤੇਰੇ ਲੋਕਾਂ ਦਾ ਹਿੱਸਾ ਨਾ ਹੋਵੇ, ਕੋਈ ਨਿਰਾਸ਼ਾ ਤੇਰੇ ਲੋਕਾਂ ਦਾ ਹਿੱਸਾ ਨਾ ਹੋਵੇ। ਪਰਮੇਸ਼ਰ, ਇਹਨਾਂ ਨੂੰ ਬਲੈਸ ਕਰ, ਮਸਹ ਕਰ ਪਿਤਾ, ਆਪਣਾ ਅਨੁਗ੍ਰਹਿ ਦੇ ਇਹਨਾਂ ਤੇ, ਆਪਣੀ ਫਾਇਰ ਦੇ ਪਰਮੇਸ਼ਰ। ਤੇਰੇ ਲੋਕ ਤੇ ਪਿਤਾ ਤੇਰੀ ਆਤਮਾ ਤੇਰੇ ਮਸਹ ਦੇ ਨਾਲ ਰਾਈਟ now ਭਰ ਜਾਣ। ਭਰ ਜਾਓ ਪਵਿੱਤਰ ਆਤਮਾ ਦੀ ਸਾਮਰਥ ਦੇ ਨਾਲ, ਭਰ ਜਾਓ ਯਿਸੂ ਦੇ ਮਸਹ ਦੇ ਦੁਆਰਾ। ਰਾਈਟ now ਤੁਸੀਂ ਛੁਡਾਏ ਜਾਓ ਔਰ ਬਹੁਤਿਆਂ ਨੂੰ ਛੁਡਾਉਣ ਦਾ ਕਾਰਨ ਬਣੋ। ਤੁਸੀਂ ਚੰਗੇ ਕੀਤੇ ਜਾਓ ਦੀ ਫਾਇਰ ਦੇ ਦੁਆਰਾ, ਬਹੁਤਿਆਂ ਨੂੰ ਚੰਗਿਆਂ ਕਰਨ ਦਾ ਕਾਰਨ ਬਣੋ। ਭਰ ਜਾਓ ਉਹਦੇ ਦੂਤਾਂ ਦੀਆਂ ਬੋਲੀਆਂ ਦੇ ਨਾਲ ਔਰ ਬਹੁਤਿਆਂ ਨੂੰ ਤੁਸੀਂ ਇੱਕ ਬਲੇਸਿੰਗ ਦਾ ਕਾਰਨ ਬਣਾਓ। ਭਰ ਜਾਓ ਅੱਜ ਉਹਦੀ ਬੁੱਧੀ ਦੇ ਨਾਲ, ਤਾਂ ਕਿ ਬਹੁਤਿਆਂ ਦੇ ਵਿੱਚ ਤੁਸੀਂ ਉਹਦੇ ਸੁਸਮਾਚਾਰ ਨੂੰ ਸੁਣਾ ਪਾਓ। ਭਰ ਜਾਓ ਉਹਦੀ ਸਾਮਰਥ ਦੇ ਨਾਲ, ਸਾਮਰਥ ਦੇ ਨਾਲ, ਸਾਮਰਥ ਦੇ ਨਾਲ। ਅਨੋਇੰਟਿੰਗ, ਅਨੋਇੰਟਿੰਗ, ਅਨੋਇੰਟਿੰਗ ਤੁਹਾਡੇ ਤੇ ਉਤਰੇ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਨਾਮ ਦੇ ਵਿੱਚ। ਰਾਬਾ ਰਾ ਸ਼ਾਖਾ ਥਾਨਾ ਲਾ ਰਾਬਾ ਬਾਬਾ ਬਾ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਖਾ ਥਾਨਾ ਲਾ ਰਾਬਾ ਰਾ ਸ਼ਾਖਾ ਥਾਨਾ ਲਾ ਰਾਬਾ ਬਾਬਾ ਬਾਬਾ ਬਾ। ਸੋ ਸਭ ਜਨ ਆਪਣੇ ਆਪ ਨੂੰ ਵਰਡ ਦੇ ਲਈ ਤਿਆਰ ਕਰੋ ਕਿ ਖੁਦਾਵੰਦ, ਅੱਜ ਤੇਰਾ ਅਭਿਸ਼ੇਕ ਮੇਰੇ ਤੇ ਉਤਰੇ ਪਿਤਾ। ਅੱਜ ਮੈਂ ਤੇਰੀ ਈਸ਼ਵਰੀ ਬੁੱਧੀ ਨੂੰ ਪਿਤਾ, ਤੇਰੇ ਵਿਜ਼ਡਮ ਨੂੰ ਮੈਂ ਪਾ ਚੁੱਕਾ ਜੋ ਹੈਵਨਲੀ ਆ। ਅੱਜ ਉਹ ਤੇਰੇ ਵਚਨ ਨੂੰ ਪੜ੍ਹਨ ਵਿੱਚ, ਸਮਝਣ ਵਿੱਚ ਪਰਮੇਸ਼ਰ, ਉਹਨੂੰ ਸਿੱਖਣ ਵਿੱਚ, ਉਸ ਤੇ ਚੱਲਣ ਦੇ ਵਿੱਚ ਪਿਤਾ ਮੇਰੀ ਮਦਦ ਤੇ ਮੇਰੀ ਸਹਾਇਤਾ ਕਰੇ, ਕਿਉਂਕਿ ਤੇਰੇ ਵਚਨ 'ਚ ਲਿਖਿਆ, ਤੇਰੀ ਅਗਿਆਨਤਾ ਦੇ ਕਾ ਖੁਦਾਵੰਦ ਖੁਦਾ ਕੀ ਅਗਿਆਨਤਾ ਦੇ ਕਾਰਨ ਤੇਰੀ ਪਰਜਾ ਨਾਸ਼ ਹੋ ਰਹੀ। ਪਿਤਾ, ਅੱਜ ਤੇਰਾ ਗਿਆਨ ਮੇਰੇ ਤੇ ਉਤਰੇ ਪਿਤਾ, ਤੇਰਾ ਮਸਹ ਮੇਰੇ ਤੇ ਉਤਰੇ। ਅੱਜ ਆਪਣੇ ਵਚਨ ਨੂੰ ਭੇਜ ਕੇ ਮੈਨੂੰ ਚੰਗਿਆ ਕਰ, ਮੈਨੂੰ ਆਉਣ ਵਾਲੀ ਸਾਰੀਆਂ ਤਬਾਹੀਆਂ ਤੋਂ ਬਚਾ ਪਰਮੇਸ਼ਰ। ਤੇਰਾ ਰੂਹ ਮੇਰੇ ਜੀਵਨ ਦੇ ਉੱਤੇ ਕਾਰਿਆ ਕਰੇ, ਮੈਨੂੰ ਬੁੱਧੀ, ਮੈਨੂੰ ਅਕਲ ਦੀਆਂ ਗੱਲਾਂ ਸਿਖਾਵੇ ਤੇਰਾ ਆਤਮਾ, ਤਾਂ ਕਿ ਮੈਂ ਬਹੁਤਿਆਂ ਦੇ ਵਿੱਚ ਪਿਤਾ ਤੇਰੀ ਮਹਿਮਾ ਦਾ ਕਾਰਨ ਬਣ ਸਕਾਂ। ਪਿਤਾ, ਮੈਂ ਪ੍ਰਾਰਥਨਾ ਕਰਦੀ ਹਾਂ, ਜਿਨੇ ਜਨ ਤੇਰੇ ਵਰਡ ਨੂੰ ਪੜ੍ਹਨ ਜਾ ਰਹੇ ਆ, ਮੇਰੇ ਨਾਲ ਇੱਕ ਮਨ ਹੋ ਕੇ ਇਸ ਵਚਨ ਨੂੰ ਸੁਣਨ ਜਾ ਰਹੇ, ਪੜ੍ਹਨ ਜਾ ਰਹੇ, ਇਸ ਤੇ ਮਨਨ ਕਰਨ ਜਾਏ, ਤੇਰਾ ਆਤਮਾ ਉਹਨਾਂ ਨੂੰ ਸੇਵ ਨਾ ਛੱਡੇ। ਸੋ ਆਪਣੇ ਆਪ ਨੂੰ ਇਸ ਵਚਨ ਤੋਂ ਬਾਅਦ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰਨਾ। ਉਹਦਾ ਮਸਹ ਤੁਹਾਡੀਆਂ ਲਾਈਫਾਂ ਤੇ ਉਤਰੇ, ਉਹਦਾ ਗ੍ਰੇਸ ਤੁਹਾਡੀਆਂ ਲਾਈਫਾਂ ਤੇ ਆਵੇ। ਅੱਜ ਇਸ ਫਾਇਰ ਦੇ ਦੁਆਰਾ ਜਿੱਦਾਂ ਹੀ ਤੁਸੀਂ ਆਪਣੇ ਆਪ ਨੂੰ ਰੈਡੀ ਕਰੋਗੇ, ਤੁਸੀਂ ਆਪਣੀ ਲਾਈਫ ਦੇ ਉੱਤੇ ਸਾਰੇ ਜੁਲੇ ਬੰਧਨਾਂ ਨੂੰ ਤੋੜਦਿਆਂ ਹੋਇਆ, ਟੁੱਟਦਿਆਂ ਹੋਇਆਂ ਦੇਖੋਗੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ।
ਸੋ ਸਭ ਜਨ ਮੇਰੇ ਨਾਲ ਇੱਕ ਮਨ ਹੋ ਜਾਓ। ਅੱਜ ਦੇ ਵਚਨ ਨੂੰ ਧਿਆਨ ਦੇ ਨਾਲ ਪੜਾਂਗੇ, ਕਿਉਂਕਿ ਪਰਮੇਸ਼ਰ ਦਾ ਆਤਮਾ ਆਪਣੇ ਵਚਨ ਦੇ ਦੁਆਰਾ ਹੀ ਸਾਡੇ ਨਾਲ ਗੱਲ ਕਰਨਾ ਔਰ ਕਹਿਣਾ ਕਿ ਪਿਤਾ, ਅੱਜ ਤੂੰ ਮੇਰੇ ਨਾਲ ਗੱਲ ਕਰਨ ਜਾ ਰਿਹਾ, ਅੱਜ ਤੂੰ ਮੈਨੂੰ ਬਲੈਸ ਕਰਨ ਜਾ ਰਿਹਾ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਹੇ ਪਰਮੇਸ਼ਰ, ਮੇਰਾ ਚਿੱਲਾਉਣਾ ਸੁਣ, ਮੇਰੀ ਪ੍ਰਾਰਥਨਾ ਵੱਲ ਧਿਆਨ ਦੇ। ਮੈਂ ਆਪਣੇ ਮਨ ਦੇ ਨਿਢਾਲ ਹੋਣ ਵਿੱਚ ਧਰਤੀ ਦੇ ਬੰਨੇ ਤੋਂ ਤੈਨੂੰ ਪੁਕਾਰਾਂਗਾ। ਤੂੰ ਉਸ ਚਟਾਨ ਉੱਤੇ ਜੋ ਮੇਰੇ ਲਈ ਉੱਚੀ ਹੈ ਮੈਨੂੰ ਪਹੁੰਚਾ। ਤੂੰ ਮੇਰੀ ਪਨਾਹ ਜੋ ਹੈ, ਤੂੰ ਵੈ ਤੂੰ ਤੂੰ ਵੈਰੀ ਦੇ ਸਨਮੁਖ ਇੱਕ ਤਕੜਾ ਬੁਰਜ ਹੈ। ਮੈਂ ਤੇਰੇ ਤੰਬੂ ਵਿੱਚ ਸਦਾ ਰਹਾਂਗਾ, ਮੈਂ ਤੇਰੇ ਖੰਭਾਂ ਦੇ ਮੁੱਢ ਪਨਾਹ ਲਵਾਂਗਾ। ਹੇ ਪਰਮੇਸ਼ਰ, ਤੈਂ ਮੇਰੀਆਂ ਸੁੱਖਣਾਂ ਨੂੰ ਸੁਣਿਆ, ਤੈਂ ਆਪਣੇ ਨਾਮ ਦੇ ਭੈ ਮੰਨਣ ਵਾਲਿਆਂ ਦਾ ਅਧਿਕਾਰ ਮੈਨੂੰ ਦਿੱਤਾ ਹੈ। ਤੂੰ ਪਾਤਸ਼ਾਹ ਦੀ ਉਮਰ ਨੂੰ ਵਧਾਵੇਂਗਾ, ਉਹਦੇ ਵਰ੍ਹੇ ਪੀੜ੍ਹੀਓਂ ਪੀੜ੍ਹੀ ਹੋਣਗੇ। ਉਹ ਪਰਮੇਸ਼ਵਰ ਦੇ ਸਨਮੁਖ ਸਦਾ ਤੀਕ ਵਸੋਗਾ ਵਸੋਗਾ। ਦਇਆ ਤੇ ਸੱਚਾਈ ਤੂੰ ਥਾਪ ਰੱਖ ਭਈ ਉਹ ਉਸ ਦੀ ਰੱਖਿਆ ਕਰਨ। ਸੋ ਮੈਂ ਤੇਰੇ ਨਾਮ ਦਾ ਗੁਣ ਸਦਾ ਗਾਵਾਂਗਾ, ਭਈ ਮੈਂ ਨਿਤ ਨੇਮ ਪੂਰੀਆਂ ਸੁੱਖਣਾਂ ਨੂੰ ਸੋ ਮੈਂ ਤੇਰੇ ਨਾਮ ਦਾ ਗੁਣ ਸਦਾ ਗਾਵਾਂਗਾ, ਭਈ ਮੈਂ ਨਿਤ ਨੇਮ ਆਪਣੀਆਂ ਸੁੱਖਣਾਂ ਨੂੰ ਪੂਰੀਆਂ ਕਰ ਸਕਾਂ। ਆਮੀਨ, ਆਮੀਨ। ਅੱਜ ਦੇ ਵਰਡ ਦੇ ਲਈ ਪਰਮੇਸ਼ਰ ਦਾ ਧੰਨਵਾਦ ਕਰਨਾ ਸ਼ੁਰੂ ਕਰੋ ਔਰ ਕਹਿਣਾ ਸ਼ੁਰੂ ਕਰੋ ਕਿ ਪਿਤਾ, ਅੱਜ ਤੇਰੇ ਜ਼ਿੰਦਾ ਵਚਨ ਦੇ ਲਈ ਮੈਂ ਤੇਰਾ ਧੰਨਵਾਦ ਕਰਦਾ, ਧੰਨਵਾਦ ਕਰਦੀ ਪਿਤਾ। ਮੈਂ ਵਿਸ਼ਵਾਸ ਕਰਦਾ ਕਿ ਤੂੰ ਮੇਰਾ ਚਿੱਲਾਉਣਾ ਸੁਣ ਚੁੱਕਿਆ ਪਰਮੇਸ਼ਰ। ਜਿਸ ਤਰ੍ਹਾਂ ਇਜ਼ਰਾਈਲੀਆਂ ਨੇ ਤੇਰੀ ਦੁਹਾਈ ਦਿੱਤੀ, ਤੂੰ ਉਹਨਾਂ ਨੂੰ ਸੁਣ ਕੇ ਪਰਮੇਸ਼ਰ ਉਹਨਾਂ ਦੇ ਲਈ ਹਰ ਬਿਪਤਾ ਤੋਂ ਉਹਨਾਂ ਨੂੰ ਬਚਾਇਆ ਪਿਤਾ। ਖੁਦਾਵੰਦ, ਤੂੰ ਲਾਲ ਸਮੁੰਦਰ ਨੂੰ ਵੀ ਦੋ ਹਿੱਸਿਆਂ ਵਿੱਚ ਕਰ ਦਿੱਤਾ ਉਹਨਾਂ ਦੇ ਲਈ ਪਰਮੇਸ਼ਰ। ਤੂੰ ਉਹਨਾਂ ਦੀਆਂ ਪ੍ਰਾਰਥਨਾ ਨੂੰ ਧਿਆਨ ਦੇ ਨਾਲ ਸੁਣਦਾ ਪਰਮੇਸ਼ਰ, ਕਿਉਂਕਿ ਅਸੀਂ ਜਾਣਦਾ ਤੂੰ ਅੱਜ ਵੀ ਉਹੀ ਖੁਦਾ ਆ ਖੁਦਾਵੰਦ ਖੁਦਾ। ਹੇ ਸਾਮਰਥੀ ਪਰਮੇਸ਼ਰ, ਅਸੀਂ ਜਾਣਦੇ ਹਾਂ ਪਰਮੇਸ਼ਰ, ਤੇਰੇ ਕੰਨ ਇੰਨੇ ਭਾਰੀ ਨੇ ਜੋ ਮੇਰੀ ਆਵਾਜ਼ ਨੂੰ ਸੁਣ ਨਹੀਂ ਸਕਦੇ ਔਰ ਤੇਰੇ ਹੱਥ ਇੰਨੇ ਛੋਟੇ ਨੇ ਜੋ ਮੈਨੂੰ ਸੰਭਾਲ ਨਹੀਂ ਸਕਦੇ ਪਰਮੇਸ਼ਰ। ਖੁਦਾਵੰਦ, ਮੈਂ ਦਿਨ ਰਾਤ ਤੈਨੂੰ ਪੁਕਾਰਾਂਗਾ ਪਰਮੇਸ਼ਰ। ਕਹਿਣਾ ਸ਼ੁਰੂ ਕਰੋ ਕਿ ਖੁਦਾਵੰਦ, ਮੈਂ ਦਿਨ ਰਾਤ ਤੇਰੀ ਦੁਹਾਈ ਦਵਾਂਗਾ, ਮੈਂ ਤੈਨੂੰ ਪੁਕਾਰਾਂਗਾ, ਮੈਂ ਆਪਣੇ ਸੁੱਖ ਦੁੱਖ ਵਿੱਚ ਪਰਮੇਸ਼ਰ ਮੈਂ ਤੇਰਾ ਧੰਨਵਾਦ ਕਰਾਂਗਾ, ਮੈਂ ਤੇਰੀ ਮਹਿਮਾ ਕਰਾਂਗਾ ਪਿਤਾ। ਹਰ ਹਾਲਾਤ 'ਚ ਪਰਮੇਸ਼ਰ ਮੈਂ ਤੇਰੇ ਅੱਗੇ ਆਵਾਂਗਾ ਪਿਤਾ, ਮੈਂ ਤੇਰੇ ਅੱਗੇ ਝੁਕਾਂਗਾ, ਮੈਂ ਆਪਣੇ ਆਪ ਨੂੰ ਸਮਰਪਿਤ ਕਰਾਂਗਾ ਪਿਤਾ। ਮੈਨੂੰ ਅਨੁਗ੍ਰਹਿ ਦੇ ਕਿ ਮੈਂ ਆਪਣੀ ਹਰ ਸੁੱਖਣਾ ਨੂੰ ਪੂਰਾ ਕਰ ਸਕਾਂ, ਜੋ ਮੈਂ ਤੇਰੇ ਨਾਲ ਵਾਚਾ ਬੰਧੀ ਮੈਂ ਉਹਨੂੰ ਪੂਰਾ ਕਰ ਸਕਾਂ ਪਰਮੇਸ਼ਰ। ਮੈਨੂੰ ਇਹ ਗ੍ਰੇਸ ਦੇ ਪਿਤਾ, ਮੇਰੇ ਤੇ ਦਇਆ ਕਰ ਪਰਮੇਸ਼ਰ, ਕਿਉਂਕਿ ਤੂੰ ਮੇਰਾ ਉੱਚਾ ਸਥਾਨ ਹੈ ਪਰਮੇਸ਼ਰ, ਤੂੰ ਮੇਰੇ ਛੁਪਣੇ ਦੀ ਜਗ੍ਹਾ, ਮੈਂ ਤੇਰੇ ਚ ਪਨਾਹ ਲੈਣਾ ਪਰਮੇਸ਼ਰ। ਮੈਨੂੰ ਮੈਨੂੰ ਉਹਨਾਂ ਉੱਚੀਆਂ ਸਥਾਵਾਂ ਤੇ ਪਹੁੰਚਾ ਜੋ ਤੂੰ ਮੇਰੇ ਲਈ ਰੱਖੀਆਂ ਖੁਦਾਵੰਦ ਖੁਦਾ। ਅੱਜ ਤੂੰ ਖੁਦਾਵੰਦ ਖੁਦਾ ਵੈਰੀ ਦੀਆਂ ਸਾਰੀਆਂ ਯੋਜਨਾਵਾਂ ਨੂੰ ਨਾਸ਼ ਕਰ। ਕਹਿਣਾ ਸ਼ੁਰੂ ਕਰੋ, ਆਪਣੇ ਆਪ ਨੂੰ ਫਾਇਰ ਪ੍ਰਾਰਥਨਾ ਦੇ ਲਈ ਰੈਡੀ ਕਰਨਾ ਸ਼ੁਰੂ ਕਰੋ ਕਿ ਖੁਦਾਵੰਦ, ਅੱਜ ਤੇਰਾ ਆਤਮਾ ਮੇਰੇ ਤੇ ਉਤਰਿਆ। ਜਦ ਅਸੀਂ ਵਚਨ ਦੇ ਆਧਾਰ ਤੇ ਪ੍ਰਾਰਥਨਾ ਕਰੀਏ ਪਿਤਾ, ਅੱਜ ਮੈਂ ਆਪਣੀ ਉਸ ਉਸ ਛੁਟਕਾਰੇ ਦੀ ਸਪੀਡ ਨੂੰ ਦੇਖਾਂ ਵੀ, ਉਸ ਹੀਲਿੰਗ ਦੀ ਸਪੀਡ ਨੂੰ ਦੇਖਾਂ ਪਰਮੇਸ਼ਰ, ਕਿਉਂਕਿ ਵਚਨ ਦੇ ਦੁਆਰਾ ਕੀਤੀਆਂ ਗਈਆਂ ਪ੍ਰਾਰਥਨਾ ਪਰਮੇਸ਼ਰ ਸੁਪਰ ਫਾਸਟ ਪਰਮੇਸ਼ਰ ਅਸੀਂ ਜਾਣਦੇ ਕਿ ਸਾਡੇ ਲਈ ਉੱਤਰ ਲੈ ਕੇ ਆਉਂਦੀਆਂ ਖੁਦਾਵੰਦ ਖੁਦਾ। ਔਰ ਮੇਰਾ ਫੇਥ ਹੈ, ਜਿੱਦਾਂ ਹੀ ਅੱਜ ਮੈਂ ਫਾਇਰ ਦੇ ਨਾਲ ਪ੍ਰਾਰਥਨਾ ਤੇਰੇ ਲੋਕਾਂ ਦੇ ਲਈ ਕਰਾਂਗੀ ਸਾਮਰਥੀ ਪਰਮੇਸ਼ਰ, ਅੱਜ ਤੇਰਾ ਆਤਮਾ ਤੇਰੇ ਲੋਕਾਂ ਨੂੰ ਛੁਡਾਵੇਗਾ ਪਿਤਾ, ਉਹਨਾਂ ਨੂੰ ਚੰਗਿਆ ਕਰੇਗਾ, ਉਹਨਾਂ ਦੀਆਂ ਪ੍ਰਾਰਥਨਾਵਾਂ ਦੇ ਉੱਤਰ ਉਹਨਾਂ ਨੂੰ ਦਵਾਂ ਦਵੇ ਦੇਵੇਗਾ ਪਰਮੇਸ਼ਰ। ਅੱਜ ਤੇਰੀ ਸਾਮਰਥ ਇਹਨਾਂ ਦੇ ਜੀਵਨ ਦੇ ਉੱਤੇ ਕਾਰਿਆ ਕਰੇਗੀ। ਰੱਬਾ ਸ਼ਾਕਾ ਥਾਨਾ ਲਾ ਰੱਬਾ ਯਾਕਾ ਥਾਨਾ ਨਾ ਨਾ ਮਾ ਯਾਕਾ ਥਾਨਾ ਲਾ ਰੱਬਾ ਬਾਬਾ ਬਾਬਾ ਬਾ ਰੋਬੋਰੋ ਯੋਕੋ ਨੋਲੋ ਰੋਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੋਰੋ ਸ਼ਿਕਾ ਥਾਨਾ ਲਾ ਰੱਬਾ ਬਾਬਾ ਬਾਬਾ ਬਾ। ਕਹਿਣਾ ਸ਼ੁਰੂ ਕਰੋ ਕਿ ਹੇ ਪਰਮੇਸ਼ਵਰ, ਮੇਰੇ ਜੀਵਿਤ ਪਰਮੇਸ਼ਰ, ਮੇਰੇ ਸਾਮਰਥੀ ਪਰਮੇਸ਼ਰ, ਮੇਰੇ ਅੱਗ ਨਾਲ ਭਰੇ ਯਹੋਵਾ ਪਰਮੇਸ਼ਰ, ਮੈਂ ਤੇਰੀ ਜ਼ਿੰਦਾ ਪ੍ਰੈਜ਼ੈਂਸ ਦੇ ਵਿੱਚ ਆਉਣਾ। ਅਬਰਾਹਮ, ਇਸਹਾਕ, ਯਾਕੂਬ ਦੇ ਪਰਮੇਸ਼ਰ, ਤੂੰ ਮੇਰਾ ਵੀ ਪਰਮੇਸ਼ਰ। ਜਿਸ ਤਰ੍ਹਾਂ ਤੂੰ ਉਹਨਾਂ ਨੂੰ ਛੁਡਾਇਆ, ਤੂੰ ਮੈਨੂੰ ਛੁਡਾ ਪਰਮੇਸ਼ਰ। ਤੂੰ ਜਿੱਦਾਂ ਉਹਨਾਂ ਨੂੰ ਚੰਗਾ ਕੀਤਾ, ਤੂੰ ਮੈਨੂੰ ਚੰਗਾ ਕਰ। ਜਿਸ ਤਰ੍ਹਾਂ ਤੂੰ ਉਹਨਾਂ ਨੂੰ ਬਲੈਸ ਕੀਤਾ, ਤੂੰ ਮੈਨੂੰ ਬਲੈਸ ਕਰ ਪਰਮੇਸ਼ਰ। ਜਿਸ ਤਰ੍ਹਾਂ ਪਰਮੇਸ਼ਰ ਉਹ ਤੇਰੀ ਸਤੁ ਤੇਰੀ ਪ੍ਰੈਜ਼ੈਂਸ ਦੇ ਵਿੱਚ ਵਾਧੇ ਤੇ ਵਾਧੇ ਚਲੇ ਗਏ, ਅੱਜ ਮੈਨੂੰ ਵਾਧਾ, ਮੈਂ ਵਾਧਾ ਤੇ ਵਾਧਾ ਚਲਿਆ ਜਾਵਾਂ ਪਰਮੇਸ਼ਰ। ਜਿਸ ਤਰ੍ਹਾਂ ਉਹਨਾਂ ਦੇ ਜੀਵਨ 'ਚ ਪਹਿਲਾ ਸਥਾਨ ਤੇਰਾ ਸੀ ਪਰਮੇਸ਼ਰ, ਅੱਜ ਮੈਨੂੰ ਅਨੁਗ੍ਰਹਿ ਦੇ ਕਿ ਮੈਂ ਆਪਣੀ ਲਾਈਫ ਦੇ ਉੱਤੇ ਪਹਿਲਾ ਸਥਾਨ ਤੈਨੂੰ ਦੇਵਾਂ ਪਰਮੇਸ਼ਰ। ਮੇਰਾ ਪਹਿਲਾ ਪਿਆਰ ਤੂੰ ਹੋਵੇਂ ਖੁਦਾਵੰਦ ਖੁਦਾ। ਪਹਿਲਾਂ ਉੱਠ ਕੇ ਮੈਂ ਤੇਰਾ ਧੰਨਵਾਦ ਕਰਾਂ ਪਿਤਾ। ਮੈਂ ਹਰ ਹਾਲਾਤ 'ਚ ਮੈਂ ਤੈਨੂੰ ਯਾਦ ਰੱਖਾਂ ਪਰਮੇਸ਼ਰ। ਮੈਨੂੰ ਇਹ ਅਨੁਗ੍ਰਹਿ ਦੇ ਪਰਮੇਸ਼ਰ। ਰੇ ਬੋਰੋ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ ਸ਼ੇਕੇ ਤੇ ਨੇਲੇ ਰੇ ਬੇਰੇ। ਲਾਰਡ, ਅੱਜ ਮੈਂ ਤੇਰੀ ਫਾਇਰ ਨੂੰ ਤੇਰੇ ਲੋਕਾਂ ਤੇ ਰਿਲੀਜ਼ ਕਰਦੀ ਪਿਤਾ। ਅੱਜ ਤੇਰੇ ਅਭਿਸ਼ੇਕ ਦੇ ਕਾਰਨ ਸਾਰੇ ਜੂਲੇ ਇਹਨਾਂ ਦੀਆਂ ਲਾਈਫਾਂ ਚੋਂ ਨਾਸ਼ ਕੀਤੇ ਜਾਣ। ਔਰ ਪਿਤਾ, ਮੈਂ ਪ੍ਰਾਰਥਨਾ ਕਰਦੀ, ਸਭ ਜਨ ਮੇਰੇ ਪਿੱਛੇ ਇੱਕ ਮਨ ਹੋ ਕੇ ਬੋਲਣਾ, ਖੁਦਾਵੰਦ ਜੀਵਿਤ ਪਰਮੇਸ਼ਰ ਯੀਸ਼ੂ ਮਸੀਹ ਦੇ ਨਾਮ 'ਚ ਜਿੰਨੀਆਂ ਅੰਧਕਾਰ ਦੀਆਂ ਸ਼ੈਤਾਨੀ ਤਾਕਤਾਂ, ਜਿੰਨੀਆਂ ਸਿਚੁਏਸ਼ਨਸ ਪਰਮੇਸ਼ਰ, ਜਿੰਨੇ ਆਤਮਾ ਪਰਮੇਸ਼ਰ, ਜਿੰਨੀਆਂ ਜਗ੍ਹਾਵਾਂ ਪਰਮੇਸ਼ਰ, ਜਿੰਨੇ ਲੋਕ ਖੁਦਾਵੰਦ ਖੁਦਾ ਮੈਨੂੰ ਉਹਨਾਂ ਉੱਚੀਆਂ ਥਾਵਾਂ ਤੋਂ ਪਹੁੰਚਣ ਤੋਂ ਰੋਕਦੇ ਆ ਪਰਮੇਸ਼ਰ, ਮੇਰੇ ਬੱਚਿਆਂ ਨੂੰ, ਮੈਨੂੰ, ਮੇਰੇ ਹਸਬੈਂਡ ਨੂੰ, ਮੇਰੇ ਫਾਈਨੈਂਸ ਨੂੰ, ਮੇਰੀ ਹੈਲਥ ਨੂੰ ਪਰਮੇਸ਼ਰ ਖੁਦਾਵੰਦ ਖੁਦਾ, ਹਰ ਇੱਕ ਉਹ ਆਤਮਾ ਜੋ ਮੈਨੂੰ ਜੋ ਤੂੰ ਮੇਰੇ ਲਈ ਉੱਚੀ ਸਥਾਨ ਰੱਖੀ, ਪਰ ਮੈਨੂੰ ਉਸ ਉੱਤੇ ਉਸ ਤੇ ਉੱਚੀ ਸਥਾਨ ਦੇ ਵਿੱਚ ਜਾਣ ਤੋਂ ਰੋਕਦੇ ਆ ਪਰਮੇਸ਼ਰ ਖੁਦਾਵੰਦ, ਅੱਜ ਮੈਂ ਤੇਰੀ ਅੱਗ ਨੂੰ ਰਿਲੀਜ਼ ਕਰਦਾ ਪਿਤਾ, ਔਰ ਮੈਂ ਉਸ ਸਾਰੇ ਬੰਧਨਾਂ ਨੂੰ ਤੋੜਦਾ ਵਾਂ, ਤੋੜਦੀ ਹਾਂ ਤੇਰੀ ਫਾਇਰ ਦੇ ਦੁਆਰਾ। ਔਰ ਉਹ ਉੱਚੀ ਸਥਾਨ ਮੇਰੀ ਆ, ਉਹ ਉੱਚਾ ਸਥਾਨ ਮੇਰੇ ਬੱਚਿਆਂ ਦਾ, ਮੇਰੇ ਪਰਿਵਾਰ ਦਾ, ਮੇਰੇ ਫਾਈਨੈਂਸ ਦਾ ਪਰਮੇਸ਼ਰ, ਅੱਜ ਤੇਰੀ ਫਾਇਰ ਖੁਦਾਵੰਦ ਖੁਦਾ ਕਾਰਿਆ ਕਰੇ। ਤੇਰੇ ਪਵਿੱਤਰ ਆਤਮਾ ਦੀ ਅੱਗ ਉਹਨਾਂ ਚੀਜ਼ਾਂ ਤੇ ਉਤਰੇ, ਉਸ ਡੈਵਲ ਦੀ ਸਾਰੀਆਂ ਯੋਜਨਾ ਦੇ ਉੱਤੇ ਖੁਦਾਵੰਦ ਖੁਦਾ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਹਰ ਇੱਕ ਉਹ ਆਤਮਾ ਜੋ ਉੱਚਾ ਸਥਾਨ ਤੂੰ ਮੇਰੇ ਲਈ ਰੱਖਿਆ ਪਰਮੇਸ਼ਰ, ਉਹ ਮੇਰੀ ਗਲੋਰੀ ਨੂੰ ਜੋ ਚੁਰਾਉਂਦਾ ਪਰਮੇਸ਼ਰ, ਮੇਰੇ ਮਹਿਮਾਮਈ ਜੀਵਨ ਨੂੰ ਚੁਰਾਉਂਦਾ ਪਰਮੇਸ਼ਰ, ਉਸ ਉੱਤੇ ਮੈਂ ਪਵਿੱਤਰ ਆਤਮਾ ਦੀ ਅੱਗ ਦਿੰਨਾ, ਅੱਗ ਦਿੰਨੀ। Fire, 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 fire. ਕਹਿਣਾ ਸ਼ੁਰੂ ਕਰੋ, ਕੋਈ ਉੱਚੀ ਸਥਾਨ ਮੇਰੀ ਆ ਪਰਮੇਸ਼ਰ, ਗਲੋਰੀਅਸ ਲਾਈਫ ਮੇਰੀ ਆ, ਮੇਰੇ ਬੱਚਿਆਂ ਦੀ ਆ, ਮੇਰੇ ਘਰਾਣੇ ਦੀ ਆ ਪਰਮੇਸ਼ਰ, ਮੇਰੇ ਫਾਈਨੈਂਸ ਦੀ ਆ ਪਰਮੇਸ਼ਰ। ਮੈਂ ਉੱਚੀ ਸਥਾਨ ਵਿੱਚ ਜਾਵਾਂਗਾ ਜੋ ਤੂੰ ਮੇਰੇ ਲਈ ਰੱਖੀ ਆ ਪਿਤਾ। ਅੱਜ ਉਹ ਸਾਰੇ ਬੰਦ ਦਰਵਾਜ਼ੇ ਜੋ ਸ਼ੈਤਾਨ ਨੇ ਰੱਖੇ ਆ ਪਿਤਾ, ਅੱਜ ਉਹਨਾਂ ਸਾਰੇ ਦਰਵਾਜ਼ਿਆਂ ਨੂੰ ਮੈਂ ਖੋਲਦਾ ਯਿਸੂ ਮਸੀਹ ਦੇ ਨਾਮ ਦੇ ਵਿੱਚ। ਸਾਰੇ ਬੰਦ ਦਰਵਾਜ਼ੇ ਖੁੱਲ ਜਾਣ ਪਰਮੇਸ਼ਰ, ਮੈਂ ਉਹਨਾਂ ਉੱਚੀਆਂ ਸਥਾਨਾਂ ਤੇ ਪਹੁੰਚ ਸਕਾਂ ਪਰਮੇਸ਼ਰ, ਮੈਂ ਉਹਨਾਂ ਉੱਚੀਆਂ ਜਗ੍ਹਾਵਾਂ ਤੇ ਪਹੁੰਚ ਸਕਾਂ ਪਰਮੇਸ਼ਰ। ਮੇਰੇ ਬੱਚੇ, ਮੇਰੇ ਹਸਬੈਂਡ, ਮੇਰੇ ਵਾਈਫ ਪਰਮੇਸ਼ਰ, ਮੇਰਾ ਫਾਈਨੈਂਸ, ਮੇਰੀ ਇੱਕ ਇੱਕ ਚੀਜ਼ ਪਰਮੇਸ਼ਰ ਉੱਚੀਆਂ ਸਥਾਨਾਂ ਤੇ ਪਹੁੰਚੇ by the power of the Holy Ghost, by the power of the Holy Ghost. ਸਾਰੇ ਬੰਧਨ ਟੁੱਟ ਜਾਣ, ਸਾਰੇ ਦਰਵਾਜ਼ੇ ਖੁੱਲ ਜਾਣ ਯਿਸੂ ਮਸੀਹ ਦੇ ਜੀਵਿਤ ਨਾਮ ਵਿੱਚ। ਖੁਦਾਵੰਦ ਖੁਦਾ, ਹੇ ਪਰਮੇਸ਼ਰ, ਹਰ ਇੱਕ ਉਹ ਆਤਮਾ ਜੋ ਇਹਨਾਂ ਦੀ ਅਨੋਇੰਟਿੰਗ ਨੂੰ ਲੀਕ ਕਰਦਾ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਨੇ ਇਹਨਾਂ ਦੀ ਥੈਲੀ ਵਿੱਚ ਛੇਦ ਕੀਤਾ ਪਰਮੇਸ਼ਰ, ਔਰ ਇਹਨਾਂ ਨੂੰ ਆਤਮਾ ਵਿੱਚ ਵਧਣ ਤੋਂ ਰੋਕਦੇ ਆ, ਤੇਰੇ ਮਸਹ ਵਿੱਚ ਵਧਣ ਤੋਂ ਰੋਕਦੇ ਆ, ਤੇਰੇ ਆਤਮਾ ਨੂੰ ਲੈਣ ਤੋਂ ਰੋਕਦੇ ਆ ਪਰਮੇਸ਼ਰ, ਅੱਜ ਮੈਂ ਤੇਰੇ ਹੋਲੀ ਗੋਸਟ ਦੀ ਫਾਇਰ ਪਰਮੇਸ਼ਰ ਇਹਨਾਂ ਦੇ ਘਰਾਣਿਆਂ ਤੇ, ਇਹਨਾਂ ਦੇ ਬੱਚਿਆਂ ਤੇ, ਇਹਨਾਂ ਦੀ ਜ਼ਿੰਦਗੀ ਤੇ ਰਿਲੀਜ਼ ਕਰਦੀ ਹਾਂ। ਖੁਦਾਵੰਦ, ਹਰ ਇੱਕ ਲੀਕੇਜ ਮੈਂ ਤੇਰੇ ਜੀਵਿਤ ਨਾਮ ਚ ਬੰਦ ਕਰਦੀ ਹਾਂ। ਹੇ ਪਿਤਾ, ਹਰ ਇੱਕ ਉਹ ਆਤਮਾ ਜੋ ਇਹਨਾਂ ਦੀ ਅਨੋਇੰਟਿੰਗ ਨੂੰ ਲੀਕ ਕਰਦਾ, ਚੁਰਾਉਂਦਾ ਪਰਮੇਸ਼ਰ, ਇਹਨਾਂ ਨੂੰ ਗਿਰਾਉਂਦਾ ਪਰਮੇਸ਼ਰ, ਉਸ ਉੱਤੇ ਪਵਿੱਤਰ ਆਤਮਾ ਦੀ ਅੱਗ ਉਤਰੇ, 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 ਅੱਗ ਉਤਰੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਹੇ ਪਰਮੇਸ਼ਰ, ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਇਹਨਾਂ ਨੂੰ ਇਸ ਦੁਨੀਆ ਦੇ ਵਿੱਚ ਪਰਮੇਸ਼ਰ ਕੰਫਿਊਜ਼ ਕਰ ਰਹੀਆਂ ਪਰਮੇਸ਼ਰ, ਔਰ ਤੇਰੇ ਵਿੱਚ ਵਧਣ ਤੋਂ ਰੋਕ ਰਹੀਆਂ ਖੁਦਾਵੰਦ ਖੁਦਾ, ਜੋ ਇਹਨਾਂ ਨੂੰ ਦੁਨੀਆ ਜਿੰਨੀਆਂ ਦੁਸ਼ਟ ਆਤਮਾ ਪਰਮੇਸ਼ਰ ਇਹਨਾਂ ਨੂੰ ਦੁਨਿਆਵਿਕ ਚੀਜ਼ਾਂ ਦੇ ਵਿੱਚ ਉਲਝਾ ਰਹੀਆਂ ਪਰਮੇਸ਼ਰ, ਇਹਨਾਂ ਦੇ ਬੱਚਿਆਂ ਨੂੰ, ਇਹਨਾਂ ਨੂੰ ਪਰਮੇਸ਼ਰ ਖੁਦਾਵੰਦ ਖੁਦਾ ਗਲਤ ਸੰਗਤੀ ਵਿੱਚ ਉਲਝਾ ਰਹੀਆਂ, ਗਲਤ ਸੰਗਤੀ ਵਿੱਚ ਲੈ ਕੇ ਜਾ ਰਹੀਆਂ ਪਰਮੇਸ਼ਰ, ਉਹਨਾਂ ਗਲਤ ਲੋਕਾਂ ਦੇ ਨਾਲ ਪਰਮੇਸ਼ਰ ਇਹਨਾਂ ਨੂੰ ਮਿਲਾ ਰਹੀਆਂ ਪਿਤਾ, ਇਹਨਾਂ ਦੇ ਇਹਨਾਂ ਦੇ ਬੱਚਿਆਂ ਨੂੰ ਪਰਮੇਸ਼ਰ, ਇਹਨਾਂ ਨੂੰ, ਇਹਨਾਂ ਦੀ ਹਸਬੈਂਡ, ਇਹਨਾਂ ਦੀ ਵਾਈਫ ਨੂੰ ਜੋ ਇੱਕ ਇੱਕ ਚੀਜ਼ ਨੂੰ ਪਰਮੇਸ਼ਰ ਗਲਤ ਲੋਕਾਂ ਦੀ ਵੱਲ ਲੈ ਕੇ ਜਾ ਰਹੀਆਂ, ਗਲਤ ਸੰਗਤੀ ਦੀ ਵੱਲ ਲੈ ਕੇ ਜਾ ਰਹੀਆਂ। ਮੇਰੇ ਨਾਲ ਇੱਕ ਮਨ ਹੋ ਕੇ ਪ੍ਰਾਰਥਨਾ ਕਰਨੀ ਸ਼ੁਰੂ ਕਰੋ ਕਿ ਹੇ ਪਰਮੇਸ਼ਵਰ, ਹਰ ਇੱਕ ਉਹ ਗਲਤ ਸੰਗਤੀ ਜੋ ਮੇਰੀ ਲਾਈਫ ਵਿੱਚ ਹੈ, ਮੇਰੇ ਬੱਚਿਆਂ, ਮੇਰੇ ਘਰਾਣਿਆਂ ਵਿੱਚ ਹੈ ਪਿਤਾ, ਹਰ ਇੱਕ ਉਹ ਗਲਤ ਸੰਗਤੀ ਦੇ ਉੱਤੇ ਪਰਮੇਸ਼ਰ, ਹਰ ਇੱਕ ਉਹ ਗਲਤ ਪਰਸਨ ਦੇ ਉੱਤੇ ਜੋ ਮੇਰੇ ਬੱਚਿਆਂ ਦੀ, ਮੇਰੀ ਫੈਮਿਲੀ ਵਿੱਚ ਐਂਟਰ ਹੋਇਆ, ਮੇਰੀ ਲਾਈਫ, ਮੇਰੇ ਹਸਬੈਂਡ, ਮੇਰੀ ਵਾਈਫ ਦੇ ਵਿੱਚ ਐਂਟਰ ਹੋਇਆ ਪਰਮੇਸ਼ਰ, ਹਰ ਇੱਕ ਉਹ ਪਰਮੇਸ਼ਰ।
ਇਨਸਾਨ ਦੇ ਉੱਤੇ ਪਰਮੇਸ਼ਰ, ਗਲਤ ਪਰਸਨ ਦੇ ਉੱਤੇ ਤੇਰੇ ਪਵਿੱਤਰ ਆਤਮਾ ਦੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਜਿੰਨੇ ਸ਼ੈਤਾਨੀ ਲੋਕ ਆ ਖੁਦਾਵੰਦ ਖੁਦਾ, ਉਹਨਾਂ ਦੇ ਉੱਤੇ ਪਵਿੱਤਰ ਆਤਮਾ ਤੇਰੀ ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ, ਅੱਗ ਉਤਰੇ। ਖੁਦਾਵੰਦ ਖੁਦਾ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ ਪਰਮੇਸ਼ਰ, ਤੇਰੀ ਸਾਮਰਥ ਇਹਨਾਂ ਤੇ ਉਤਰੇ ਖੁਦਾਵੰਦ ਖੁਦਾ। ਸਾਰੇ ਬੰਧਨ ਟੁੱਟ ਜਾਣ, ਸਾਰੇ ਰੋਗੀ ਰਾਈਟ now Yishu ਮਸੀਹ ਦੇ ਨਾਮ ਦੇ ਵਿੱਚ ਚੰਗੇ ਹੋ ਜਾਓ। ਇੱਕ ਇੱਕ ਜਨ ਸਾਮਰਥੀ ਪਰਮੇਸ਼ਰ ਤੇਰੇ ਕੋੜੇ ਖਾਣ ਨਾਲ ਚੰਗਾ ਹੋ ਚੁੱਕਿਆ। ਇੱਕ ਇੱਕ ਜਨ ਤੇਰੀ ਤੇਰੀ ਸਾਮਰਥ ਦੇ ਦੁਆਰਾ ਛੁਡਾਇਆ ਗਿਆ ਪਰਮੇਸ਼ਰ। ਇੱਕ ਇੱਕ ਜਨ ਤੇ ਤੇਰੇ ਹੋਲੀ ਗੋਸਟ ਦੀ ਫਾਇਰ ਉਤਰੇ ਪਰਮੇਸ਼ਰ, ਮਸਹ ਉਤਰੇ ਪਰਮੇਸ਼ਰ, ਗ੍ਰੇਸ ਉਤਰੇ ਪਰਮੇਸ਼ਰ। ਸਾਰੇ ਬੰਦ ਦਰਵਾਜ਼ੇ ਖੁੱਲ ਜਾਣ ਪਿਤਾ, ਫੇਲਿਅਰ ਇਹਨਾਂ ਦੀਆਂ ਲਾਈਫਾਂ ਚੋਂ ਆਊਟ ਹੋਣ, ਨੌਨਸੈਂਸ ਆਊਟ ਹੋਵੇ ਪਿਤਾ, ਸਾਰੀਆਂ ਅੰਧਕਾਰ ਦੀਆਂ ਚੀਜ਼ਾਂ ਸ਼ਰਾਪਿਤ ਹੋ ਜਾਣ ਪਰਮੇਸ਼ਰ, ਸਾਰੇ ਜਨਰੇਸ਼ਨ ਦੇ ਕਰਜ਼ ਸ਼ਰਾਪਿਤ ਹੋ ਜਾਣ ਪਿਤਾ, ਸਾਰੇ ਰੋਗ ਪਰਮੇਸ਼ਰ ਇਹਨਾਂ ਨੂੰ ਛੱਡ ਕੇ ਜਾਣ, ਉਹ ਚਾਹੇ ਗਠੀਆ ਵਾ, ਸਰਵਾਈਕਲ ਜਾਂ ਮਾਈਗ੍ਰੇਨ ਜਾਂ ਟੀਬੀ ਜਾਂ ਸ਼ੂਗਰ ਜਾਂ ਪਰਮੇਸ਼ਰ, ਜੁਆਇੰਟਸ ਪੇਨ ਜਾਂ ਪਰਮੇਸ਼ਰ, ਮਾਈਗ੍ਰੇਨ ਜਾਂ ਪਰਮੇਸ਼ਰ, ਹਰ ਸਰ ਦਰਦ ਪਰਮੇਸ਼ਰ, ਅੱਖਾਂ ਦੀਆਂ ਖੁਦਾਵੰਦ ਅੰਧੀਆਂ, ਗੁੰਗੀਆਂ, ਬਹਿਰੀਆਂ ਆਤਮਾਵਾਂ ਜੋ ਇਹਨਾਂ ਦੀ ਲਾਈਫ ਦੇ ਉੱਤੇ ਕੰਮ ਕਰ ਰਹੀਆਂ ਪਰਮੇਸ਼ਰ, ਹਰ ਰੋਗ ਇਹਨਾਂ ਦੀ ਬਾਡੀ ਚੋਂ ਆਊਟ ਹੋਵੇ, ਆਊਟ ਹੋਵੇ, ਆਊਟ ਹੋਵੇ। ਹਾਰਟ ਪ੍ਰੋਬਲਮ ਨਾਰਮਲ ਹੋਵੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ, ਇਹਨਾਂ ਦਾ ਹਾਰਟ ਨਾਰਮਲ ਹੋਵੇ ਖੁਦਾਵੰਦ ਖੁਦਾ ਤੇਰੇ ਜੀਵਿਤ ਨਾਮ ਵਿੱਚ। ਸਾਰੇ ਪਿਤਾ ਬਲੱਡ ਦੇ ਰੋਗ ਇਹਨਾਂ ਨੂੰ ਛੱਡ ਕੇ ਜਾਣ, ਅੰਤੜੀਆਂ ਦੇ ਰੋਗ ਛੱਡ ਕੇ ਜਾਣ, ਹਰ ਸਰ ਖੁਦਾਵੰਦ ਹਰ ਸਵੈਲਿੰਗ ਇਹਨਾਂ ਦੀ ਬਾਡੀ ਚੋਂ ਆਊਟ ਹੋਵੇ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਖੁਦਾ, ਇਹਨਾਂ ਦੇ ਸਾਰੇ ਜ਼ਖਮ ਸੁੱਕਣ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ। ਖੁਦਾਵੰਦ ਖੁਦਾ, ਤੇਰਾ ਆਤਮਾ ਇਹਨਾਂ ਨੂੰ ਟੱਚ ਕਰੇ, ਟੱਚ ਕਰੇ, ਟੱਚ ਕਰੇ। ਪਵਿੱਤਰ ਆਤਮਾ ਟੱਚ ਕਰ, ਟੱਚ ਕਰ, ਟੱਚ ਕਰ। ਖੁਦਾਵੰਦ ਖੁਦਾ, ਟੱਚ ਕਰ, ਟੱਚ ਕਰ, ਟੱਚ ਕਰ। ਪਵਿੱਤਰ ਆਤਮਾ, ਇੱਕ ਇੱਕ ਜਨ ਚੰਗਾ ਹੋ ਜਾਵੇ, ਛੁਡਾਇਆ ਜਾਵੇ ਤੇਰੀ ਆਤਮਾ ਦੇ ਨਾਲ ਪਿਤਾ। ਅੱਜ ਦੇ ਦਿਨ 'ਚ ਮੈਂ ਤੇਰੇ ਲੋਕਾਂ ਨੂੰ ਬਲੈਸ ਘੋਸ਼ਿਤ ਕਰਦੀ ਹਾਂ, ਤੇਰੀ ਚੰਗਿਆਈ ਦੀ ਘੋਸ਼ਣਾ ਕਰਦੀ ਹਾਂ ਪਿਤਾ। ਇੱਕ ਇੱਕ ਜਨ ਦੀ ਅੱਜ ਦੇ ਸਾਰੇ ਕੰਮਾਂ ਤੇ ਤੇਰੀ ਬਰਕਤ ਨੂੰ ਮੰਗਦੇ, ਇਹਨਾਂ ਦਾ ਆਉਣਾ ਜਾਣਾ ਮੁਬਾਰਕ ਕਰ ਪਿਤਾ। ਹਰ ਬੈਡ ਨਿਊਜ਼ ਨੂੰ, ਹਰ ਐਕਸੀਡੈਂਟ ਦੀ ਸਪਿਰਿਟ ਨੂੰ, ਡੈਥ ਦੀ ਗੰਦੀ ਆਤਮਾ ਨੂੰ, ਸ਼ੈਤਾਨ ਦੀਆਂ ਸਾਰੀਆਂ ਬੁਰੀਆਂ ਪਲੈਨਿੰਗਸ ਦੇ ਉੱਤੇ ਮੈਂ ਹੋਲੀ ਗੋਸਟ ਦੀ ਫਾਇਰ ਦਿੰਨੀ ਪਿਤਾ, ਉਹਨਾਂ ਨੂੰ ਮੈਂ ਕੈਂਸਲ ਕਰਦੀ ਤੇਰੇ ਜੀਵਿਤ ਨਾਮ 'ਚ। ਔਰ ਤੇਰੇ ਲੋਕ ਜਿੱਥੇ ਜਾਣ ਪ੍ਰਭਾਵਸ਼ਾਲੀ ਹੋਣ, ਅਨੋਇੰਟਡ ਹੋਣ, ਇਫੈਕਟਿਵ ਹੋਣ ਪਰਮੇਸ਼ਰ, ਇਹਨਾਂ ਦੇ ਘਰਾਣੇ ਅਨੋਇੰਟਡ ਇਫੈਕਟਿਵ ਹੋਣ ਪਿਤਾ। ਤੇਰਾ ਆਤਮਾ ਪਰਮੇਸ਼ਰ ਇਹਨਾਂ ਨੂੰ ਚਲਾਵੇ, ਇਹਨਾਂ ਨੂੰ ਬਲੈਸ ਕਰੇ, ਇਹਨਾਂ ਦੀਆਂ ਕੰਮਾਂ ਦੀਆਂ ਪਲੇਸਿਸ ਤੇ ਪਰਮੇਸ਼ਰ ਇਹਨਾਂ ਨੂੰ ਉੱਚੇ ਸਥਾਨਾਂ ਤੇ ਲੈ ਕੇ ਜਾਵੇ, ਇਹਨਾਂ ਦੇ ਡਾਕੂਮੈਂਟਸ, ਇਹਨਾਂ ਦੀਆਂ ਫਾਈਲਸ ਬਲੈਸ ਕਰ ਪਿਤਾ, ਇਹਨਾਂ ਦੀ ਜੌਬ ਬਲੈਸ ਕਰ, ਇਹਨਾਂ ਦੇ ਫਾਈਨੈਂਸ ਬਲੈਸ ਕਰ ਪਰਮੇਸ਼ਰ। ਤੇਰਾ ਰੂਹ ਅੱਜ ਦੇ ਦਿਨ 'ਚ ਵੱਡੀਆਂ ਗਵਾਹੀਆਂ ਨੂੰ ਦਿਖਾਵੇ ਇਹਨਾਂ ਦੀ ਲਾਈਫ ਦੇ ਉੱਤੇ ਔਰ ਇਹ ਬਿਗ ਬਿਗ ਟੈਸਟਮਨੀਜ਼ ਦੇ ਨਾਲ ਵਾਪਸ ਆਉਣ, ਤੇਰੀ ਮਹਿਮਾ ਕਰਦਿਆਂ, ਦਾਊਦ ਦੀ ਤਰ੍ਹਾਂ ਨੱਚਦਿਆਂ ਕੂਦਦਿਆਂ ਹੈ ਪਰਮੇਸ਼ਰ ਤੇਰੇ ਭਵਨ ਦੇ ਵਿੱਚ ਆਉਣ ਔਰ ਖੁਦਾਵੰਦ ਤੇਰੀ ਹੀਲਿੰਗ ਨੂੰ ਲੈਣ, ਛੁਟਕਾਰਿਆਂ ਨੂੰ ਲੈਣ, ਤੇਰੀ ਬਲੇਸਿੰਗ ਨੂੰ ਲੈਣ, ਤੇਰੇ ਸੁਸਮਾਚਾਰ ਨੂੰ ਸੁਣਾਉਣ। ਪ੍ਰਭੂ ਯੀਸ਼ੂ ਮਸੀਹ ਦੇ ਜੀਵਿਤ ਤੇ ਪਵਿੱਤਰ ਨਾਮ ਦੇ ਵਿੱਚ ਸਭ ਬੋਲੋ ਆਮੀਨ, ਆਮੀਨ, ਆਮੀਨ।